ਠੰਡਾ ਕਰ ਲਿਆ, ਪੂਰਾ ਠੰਡਾ ਕਰ ਦਈਏ।
ਕਰ ਲਓ, ਕਰ ਲਓ।
ਗੰਨਾ ਸਾਡਾ ਆਪਦਾ ਹੁੰਦਾ ਘਰ ਦਾ।
ਜੀ।
ਹਾਂਜੀ, ਪਚਾਸੀ ਗੰਨਾ ਲਾਇਆ ਹੋਇਆ।
ਜੀ।
ਵਧੀਆ ਰਸ ਵਾਸਤੇ ਲਾਇਆ ਹੋਇਆ ਗੰਨਾ ਆਪਣਾ।
ਜੀ।
ਇਹ ਸਪੈਸ਼ਲ ਹੀ ਆ ਗੰਨਾ ਪਚਾਸੀ ਆਪਣਾ ਲਾਇਆ ਹੋਇਆ ਘਰ ਰਸ ਵਾਸਤੇ।
ਅੱਛਾ ਜੀ।
ਆਪਣੇ ਸੱਤ ਕਨਾਲੀ ਥਾਂ ਲੱਗਾ ਹੋਇਆ।
ਠੀਕ ਹੈ ਜੀ।
ਹਾਂਜੀ, ਗੰਨੇ ਦਾ।
ਉਹਦਾ ਹੀ ਤੁਸੀਂ ਫੇਰ ਰਸ
ਉਹਦਾ ਉਹਦਾ ਜਾਂ ਆਪਾਂ ਲੈ- ਆਪਾਂ ਘਰੋਂ ਤਾਜ਼ਾ ਵੱਢੀਦਾ ਵਾ, ਤਾਜ਼ਾ ਲੈ ਕੇ ਆਈਦਾ।
ਹੂੰ। ਠੀਕ ਹੈ। ਆ ਭਾਜੀ ਗੁਰਦਿਆਲ ਸਿੰਘ ਨੇ, ਤੰਗਾ ਤੋੜੀ ਪਿੰਡ ਆ ਜੀ ਇਹਨਾਂ ਦਾ। ਇਹ ਇਹਨਾਂ ਦਾ ਜੀ ਆਪਣੇ ਖੇਤਾਂ ਦਾ ਗੰਨਾ ਆ ਵੀਰਾਂ ਦਾ। ਕਿੰਨਾ ਵਧੀਆ ਸਾਰਾ ਜੁਗਾੜ ਤਿਆਰ ਕੀਤਾ ਆ, ਬਹੁਤ ਸੋਹਣਾ ਲੱਗਦਾ ਨਾ। ਇਹ ਬਾਈ ਦਾ ਦੇਖੋ ਵੀ ਆਪ ਦਾ ਕੰਮ ਆ, ਆਪਣਾ ਗੰਨਾ ਤੇ ਆਪ ਹੀ ਇਹ ਰਸ ਕੱਢ ਕੇ ਵੇਚਦੇ ਆ। ਵੀਰ ਦਾ ਪੂਰਾ ਸਫਾਈ ਵਾਲਾ ਕੰਮ ਆ, ਸਾਫ ਸੁਥਰਾ ਕੰਮ ਆ। ਤੇ ਮਲਸੀਆਂ ਨਗਰ, ਮਲਸੀਆਂ ਨਗਰ ਦੇ ਵਿੱਚ ਬਿਲਕੁਲ ਆਹ ਵੇਈ ਆ ਨਾ ਜਿਹੜੀ, ਆਹ ਵੇਈ ਆ ਜੀ ਇੱਥੇ, ਆ ਵੇਈ ਵਾਲਾ ਪੁਲ ਆ। ਇਹ ਵੇਈ ਦੇ ਬਿਲਕੁਲ ਲਾਗੇ ਇੱਥੇ ਆ ਫਾਰਮ ਆ, ਜੇ ਐਸ ਚੱਠਾ ਫਾਰਮ ਇਹਨੂੰ ਕਹਿੰਦੇ ਆ। ਤੇ ਇਸ ਫਾਰਮ ਦੇ ਬਿਲਕੁਲ ਬਾਹਰ ਭਾਜੀ ਆਪ ਦਾ ਰਸ ਦਾ ਕੰਮ ਕਰਦੇ ਆ, ਆਪਣਾ ਗੰਨਾ ਉਗਾ ਕੇ ਤੇ ਆਪ ਹੀ ਰਸ ਵੇਚਦੇ। ਦੇਖੋ, ਜਦੋਂ ਕੋਈ ਬੰਦਾ ਆਪ ਉਦਮ ਕਰਦਾ ਤੇ ਉਹਨੂੰ ਸਪੋਰਟ ਕਰਨੀ ਚਾਹੀਦੀ ਆ। ਗਲਾਸ ਵੀ ਦੇਖੋ ਇਹਨਾਂ ਨੇ ਆ ਦੇਸੀ ਰੱਖੇ ਹੋਏ ਆ, ਘਰ ਵਾਲੇ ਗਲਾਸ, ਤੇ ਐਨ ਏਦਾਂ ਡਰਮ ਰੱਖਿਆ ਪਾਣੀ ਦਾ ਧੋਣ ਲਈ, ਹੈਨਾ। ਸੋ ਜਦੋਂ ਪੰਜਾਬੀ ਬੰਦੇ ਯਾਰ ਕੋਈ ਕੰਮ ਕਰ ਰਹੇ ਆ ਨਾ ਇਦਾਂ, ਇੰਨਾ ਸੋਹਣਾ ਕੰਮ ਕਰ ਰਿਹਾ, ਤੇ ਆਪਾਂ ਨੂੰ ਇਹਨਾਂ ਬੰਦਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ। ਜਿਹੜਾ ਬੰਦਾ ਇੱਥੇ ਪੰਜਾਬ 'ਚ ਰਹਿ ਕੇ ਹੱਥੀਂ ਮਿਹਨਤ ਕਰ ਰਿਹਾ, ਹੱਥੀਂ ਕਿਰਤ ਕਰ ਰਿਹਾ, ਉਹ ਬੰਦੇ ਦੀ ਸਪੋਰਟ ਕਰਨੀ ਯਾਰ ਬਣਦੀ ਆ।